5 ਕਿੱਲੋਗ੍ਰਾਮ ਡੋਡੇ ਚੂਰਾ ਪੋਸਤ ਸਮੇਤ ਇੱਕ ਔਰਤ ਕਾਬੂ। ਫਿਲੌਰ, 19 ਜੂਨ। ਥਾਣਾ ਗੁਰਾਇਆ ਵਿਖੇ ਪੁਲਿਸ ਵੱਲੋਂ ਇੱਕ ਔਰਤ ਨੂੰ 5 ਕਿਲੋ ਡੋਡੇ ਚੂਰਾ ਪੋਸਤ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਅਤੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਨਸ਼ੇ ਦੇ ਕਾਰੋਬਾਰ ਨਾਲ ਜੁੜੇ ਲੋਕਾਂ ਨੂੰ ਕਾਬੂ ਕਰਨ ਲਈ ਚੱਲ ਰਹੀ ਮੁਹਿੰਮ ਦੇ ਤਹਿਤ ਅੱਜ ਇੱਕ ਔਰਤ ਨੂੰ 5 ਕਿਲੋ ਡੋਡੇ ਚੂਰਾ ਪੋਸਤ ਸਮੇਤ ਕਾਬੂ ਕੀਤਾ ਗਿਆ ਹੈ, ਜਿਸ ਦੀ ਪਛਾਣ ਅੰਜਲੀ ਪਤਨੀ ਸੁਖਵਿੰਦਰ ਕੁਮਾਰ ਵਾਸੀ ਮੁਹੱਲਾ ਲਾਂਗੜੀਆਂ ਥਾਣਾ ਗੁਰਾਇਆ ਵਜੋਂ ਕੀਤੀ ਗਈ ਹੈ। ਇਸ ਸੰਬੰਧੀ ਮੁਕੱਦਮਾ ਨੰਬਰ 114 ਮਿਤੀ 18/06 ਮਨਫੀ 2025/15 20 6185 NDPS ਦਰਜ ਕੀਤਾ ਗਿਆ ਹੈ। ਥਾਣਾ ਮੁਖੀ ਨੇ ਦੱਸਿਆ ਕਿ ਉਕਤ ਔਰਤ ਇਹ ਨਸ਼ਾ ਕਿੱਥੋਂ ਲੈ ਕੇ ਆਈ ਸੀ ਅਤੇ ਕਿੱਥੇ ਸਪਲਾਈ ਕਰਨਾ ਸੀ, ਇਸ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ। ਕੈਮਰਾਮੈਨ ਪਵਨ ਪਨੋਟ, ਗੁਰਾਇਆ, ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਅਸੀਂ ਕੱਲ ਏਐਸਆਈ ਸੁਰਿੰਦਰ ਮੋਹਨ ਨੇ ਨਾਕਾਬੰਦੀ ਕੀਤੀ ਹੋਈ ਸੀ। ਨਾਕਾਬੰਦੀ ਦੌਰਾਨ ਜਿਹੜਾ ਹੈਗਾ ਇੱਕ ਲੇਡੀ ਨੂੰ ਗ੍ਰਿਫਤਾਰ ਕੀਤਾ ਪਰਸੋਂ ਸ਼ਾਮੀ। ਉਹਦੇ ਕੋਲੋਂ 5 ਕਿਲੋ ਡੋਡੇ ਚੂਰਾ ਪੋਸਤ ਜਿਹੜੇ ਉਹ ਬਰਾਮਦ ਕੀਤੇ ਨੇ। ਉਹਦਾ ਨਾਂ ਹੈਗਾ ਅੰਜਲੀ ਵਾਈਫ ਆਫ ਸੁਖਵਿੰਦਰ ਸਿੰਘ, ਵਾਸੀ ਗੁਰਾਇਆ ਲਾਂਗੜੀਆਂ ਮਹੱਲੇ ਦੀ ਰਹਿਣ ਵਾਲੀ ਆ। ਤੇ ਉਹ ਬਰਾਮਦੀ ਕਰਕੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਕੇ 15 6185 NDPS ਤਹਿਤ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਕੇ ਉਹਨੂੰ ਜੇਲ੍ਹ ਭੇਜਿਆ।
ਕੀ ਬੈਕਗ੍ਰਾਉਂਡ ਕਿਦਾਂ ਦਾ ਉਹ ਮੁਕੱਦਮੇ ਪਹਿਲੇ ਪੁਰਾਣੇ?
ਮਤਲਬ ਪਹਿਲੋਂ ਉੱਤੇ ਮੁਕੱਦਮਾ ਦਰਜ ਨਹੀਂ, ਹਾਲੇ ਨਵੀਂ ਨਵੀਂ ਸ਼ੁਰੂ ਹੋਈ ਸੀ। ਇਹ ਪਹਿਲਾ ਹੀ ਮੁਕੱਦਮਾ ਦਰਜ ਹੋਇਆ ਉੱਤੇ।
ਤੇ ਕਿੱਥੋਂ ਲਿਆਉਂਦੀ ਸੀ ਇੰਨਾ ਉਹ ਚੂਰਾ ਪੋਸਤ ਇਕੱਠਾ?
ਇਹ ਕਰਦੇ ਆ, ਵੈਰੀਫਾਈ ਕਰਦੇ ਆ, ਤਫਤੀਸ਼ ਚੱਲ ਰਹੀ ਆ। ਉਹਦੇ ਨੰਬਰ ਵੀ ਟੈਲੀਫੋਨ ਲਿਆ, ਕਿੱਥੇ ਗੱਲਾਂ ਹੁੰਦੀਆਂ ਸੀ, ਕਿੱਥੇ ਕਿੱਥੇ, ਉਹ ਟੈਕਨੀਕਲ ਤਰੀਕੇ ਨਾਲ ਉਹਨੂੰ ਕਰਦੇ ਆ।
ਕਿੰਨੇ ਕਿਲੋ ਸੀਗਾ?
ਇਹ 5 ਕਿਲੋ ਸੀਗਾ ਡੋਡੇ ਚੂਰਾ ਪੋਸਤ।
ਕੀ ਰਿਮਾਂਡ ਲਿਆ ਗਿਆ?
ਨਹੀਂ, ਉਹਨੂੰ ਰਿਮਾਂਡ ਨਹੀਂ ਲਿਆ, ਉਹਨੂੰ ਮਾਨਯੋਗ ਅਦਾਲਤ ਨੇ ਜਿਹੜਾ ਉਹਨੂੰ ਜੇਲ੍ਹ ਭੇਜਤਾ।